ਮੈਨੂੰ ਉਹ ਤਾਂ ਗਲਤੀ ਆ ਸਾਡੀ ਪੱਗ ਦਾ ਜਿਹੜਾ ਸਵਾਲ ਆ ਸਾਡੀ ਪਗੜੀ ਜਿਹੜੀ ਆ ਇਹਨੂੰ ਇਤਾਂ ਇਹ ਪੋਟਾ ਤੇ ਤਾਰਨ ਜਾਸਰ ਜਿਉਂਦ ਨੇ ਤਾਂ ਹੋਇਆ ਭਾਈ ਬਲਦੇਵ ਸਿੰਘ ਬਟਾਲਾ ਸਾਡੇ ਸਿੱਖ ਹੁੰਦੇ ਆ ਬਹੁਤ ਵਧੀਆ ਕੀਰਤਨੀ ਆ ਬੜਾ ਅੱਛਾ ਕੀਤੂ ਗਾਤਾ ਆ ਬੜੀ ਅੱਛੀ ਵਿਆਖਿਆ ਵੀ ਕਰਦੇ ਆ ਕੀਤਨ ਦੀ ਜੇ ਉਹਨਾਂ ਨੂੰ ਕਿਹਾ ਇਹ ਗੁਰਦੇ ਦਾ ਕੀਤਾ ਗਿਆ ਤੇ ਮੈਂ ਉਹਦੀ ਨਿੰਦਾ ਕਰਦਾ ਉਦੋਂ ਮੈਂ ਅਮਰੀਕਾ ਦੀ ਸਰਕਾਰ ਨੂੰ ਇਹ ਕਹਣੇ ਚਾਹੁੰਨਾ ਕਿ ਤੁਹਾਨੂੰ ਪਤਾ ਉੱਥੇ ਸਾਡੇ ਮਿਲੀਅਨ ਸਿੱਖ ਰਹਿੰਦੇ ਆ ਮਤਲਬ ਬਹੁਤ ਵੱਡੀ ਗਿਣਤੀ ਦੇ ਸਿੱਖ ਨੇ ਸਾਡੇ ਉਦੋਂ ਪਤਾ ਹੈ ਕਿ ਸਿੱਖੋਂ ਨੇ ਕਿਹੜੀ ਕਮਿਊਨਿਟੀ ਹੈ ਕਿਹੜਾ ਧਰਮ ਹੈ ਸਾਡਾ ਉਦੋਂ ਪਤਾ ਕਿ ਪੰਗ ਸਾਡੇ ਦੀ ਕਿੰਨੀ ਅਹਿਮੀਅਤ ਰੱਖਦੀ ਹੈ ਸੋ ਮੇਰੀ ਅਮਰੀਕਾ ਸਰਕਾਰ ਨੂੰ ਇਹ ਮਤਲਬ ਬੇਨਤੀ ਹੈ ਕਿ ਜਿਹੜੇ ਬੰਦੇ ਆ ਨੇ ਭਾਈ ਬਲਦੇਵ ਸਿੰਘ ਵਡਾਲਾ ਜੀ ਦੇ ਇਹਦਾ ਕੀਤਾ ਕਿਸੇ ਅਸਰ ਨੇ ਉਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਉਹ ਸਾਡੇ ਰਿਪੋਰਟਰ ਦੇ ਹਦਾਇਤਾਂ ਕਾਬੀ ਚਾਹੀਦੀਆਂ ਕਿ ਸਾਡੀ ਪੱਗ ਲਾਉਣ ਵਾਲਾ ਜਿਹੜਾ ਜੇ ਕੋਈ ਫਲਮਾਨ ਦਿੰਦਾ ਹੈ ਉਹਨੂੰ ਦੱਕਣਾ ਚਾਹੀਦਾ ਉਹਦੇ ਤਾਂ ਨਹੀਂ ਹੋਣਾ ਨਹੀਂ ਨਹੀਂ ਉਹ ਤਾਂ ਗਲਤੀ ਹੈ ਸਾਡੀ ਸਾਡੀ ਪੱਗ ਦਾ ਜਿਹੜਾ ਸਵਾਲ ਹੈ ਸਾਡੀ ਪਗਲੀ ਜਿਹੜੀ ਹੈ ਇਹਨੂੰ ਇਤਹਾਸ ਮੋਟਾ ਤੇ ਤਾਰਿਆਂ ਨੂੰ ਜਸਰ ਨੇ ਜਿਉਂਦਿਆਂ ਨੇ ਤਾਂ ਹੋਇਆ ਭਾਈ ਬਲਦੇਵ ਸਿੰਘ ਬਟਾਲਾ ਸਾਡੇ ਸਿੱਖ ਹੁੰਦੇ ਬਹੁਤ ਬਤਿਆ ਕੀਤਨੀ ਹੈ ਬੜਾ ਅੱਛਾ ਕੀਤੂ ਕਰਦਾ ਹੈ ਉਹ ਬੜੀ ਅੱਛੀ ਵਿਆਖਿਆ ਵੀ ਕਰਦਾ ਹੈ ਕੀਤੂ ਜੇ ਉਹਨਾਂ ਨੇ ਰਿਪੋਰਟ ਦੇ ਦਾ ਕੀਤਾ ਗਿਆ ਤੇ ਮੈਂ ਉਹਦੀ ਨਿੰਦਾ ਕਰਦਾ ਉਹ ਮੈਂ ਮੈਂ ਸਰਕਾਰ ਨੂੰ ਇਹ ਕਹਣੇ ਚਾਹੁੰਦਾ ਕਿ ਤੁਹਾਨੂੰ ਪਤਾ ਉੱਥੇ ਸਾਡੇ ਮਿਲੀਅਨ ਸਿੱਖ ਰਹਿੰਦੇ ਆ ਮਤਲਬ ਬਹੁਤ ਵੱਡੀ ਗਿਤੀ ਦੇ ਸਿੱਖ ਰਹੇ ਸਾਡੇ ਉਹਨਾਂ ਨੂੰ ਪਤਾ ਹੈ ਕਿ ਸਿੱਖੋਂ ਨੇ ਕਿਹੜੀ ਕੁਆਲਿਟੀ ਹੈ ਕਿਹੜਾ ਧਰਮ ਹੈ ਸਾਡਾ ਉਹਨਾਂ ਨੂੰ ਪਤਾ ਕਿ ਪੰਗ ਸਾਡੇ ਲਈ ਕਿੰਨੀ ਅਹਿਮੀਅਤ ਰੱਖਦੀ ਹੈ ਸੋ ਮੇਰੀ ਮਰਕਾਰ ਸਰਕਾਰ ਨੂੰ ਇਹ ਮਤਲਬ ਬੇਨਤੀ ਹੈ ਕਿ ਜਿਹੜੇ ਬੰਦਿਆਂ ਨੇ ਭਾਈ ਬਲਦੇਵ ਸਿੰਘ ਬਟਾਲਾ ਜੀ ਦੇ ਇਹਦਾ ਕੀਤਾ ਕਿਸ ਅਫਸਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਉਹ ਸਾਡੇ ਰਿਪੋਰਟਰ ਦੇ ਦਇਤ ਕਰਨੀ ਚਾਹੀਦੀ ਹੈ ਕਿ ਸਾਡੀ ਪੱਗ ਲਾਉਣ ਵਾਲਾ ਜਿਹੜਾ ਜੇ ਕੋਈ ਫਲਮਾਨ ਦਿੰਦਾ ਹੈ ਉਹਨੂੰ ਡੱਕਣਾ ਚਾਹੀਦਾ ਉਹ ਇਦਾਂ ਨਹੀਂ ਹੁੰਦਾ ਨਹੀਂ ਨਹੀਂ ਉਹ ਤਾਂ ਗਲਤ ਹੈ ਸਾਡੀ ਪੱਗ ਦਾ ਜਿਹੜਾ ਸਵਾਲ ਹੈ ਸਾਡੀ ਪਗਲੀ ਜਿਹੜੀ ਹੈ ਇਹਨੂੰ ਇਤਾਂ ਰਿਪੋਰਟਰਾਂ ਤੇ ਤਾਰਨ ਜਾਸਰ ਜਿਉਂ ਨਾ ਨਾ ਹੋਇਆ ਭਾਈ ਬਲਦੇਵ ਸਿੰਘ ਬਟਾਲਾ ਸਾਡੇ ਸਿੱਖ ਹੁੰਦੇ ਬਹੁਤ ਵਧੀਆ ਕੀਰਤਨੀਏ ਬੜਾ ਅੱਛਾ ਕੀਰਤਨ ਗਾਉਂਦਾ ਹੈ ਉਹ ਬੜੀ ਥੀ ਵੱਖਿਆ ਵੀ ਕਰਦਾ ਹੈ ਕੀਰਤਨ ਜੇ ਉਹਨਾਂ ਨੇ ਕੀ ਰਿਪੋਰਟੇ ਦਾ ਕੀਤਾ ਗਿਆ ਤੇ ਮੈਂ ਉਹਦੀ ਨਿੰਦਾ ਕਰਦਾ ਉਹ ਮੈਂ ਅਮਰੀਕਾ ਦੀ ਸਰਕਾਰ ਨੂੰ ਇਹ ਕਹਣੇ ਚਾਹੁੰਦਾ ਕਿ ਤੁਹਾਨੂੰ ਪਤਾ ਉੱਥੇ ਸਾਡੇ ਮਿਲੀਅਨ ਸਿੱਖ ਰਹਿੰਦੇ ਆ ਮਤਲਬ ਬਹੁਤ ਵੱਡੀ ਗਿਤੀ ਦੇ ਸਿੱਖ ਰਹੇ ਸਾਡੇ ਉਦੋਂ ਪਤਾ ਕਿ ਸਿੱਖ ਹੋਂਦ ਹੈ ਕਿਹੜੀ ਕੁਆਲਿਟੀ ਹੈ ਕਿਹੜਾ ਧਰਮ ਹੈ ਸਾਡਾ ਉਦੋਂ ਪਤਾ ਕਿ ਪੱਗ ਸਾਡੇ ਦੀ ਕਿੰਨੀ ਅਹਿਮੀਅਤ ਰੱਖਦੀ ਹੈ ਸੋ ਮੇਰੀ ਮਰਕਜ਼ ਸਰਕਾਰ ਨੂੰ ਇਹ ਮਤਲਬ ਬੇਨਤੀ ਹੈ ਕਿ ਜਿਹੜੇ ਬੰਦਿਆਂ ਨੇ ਭਾਈ ਬਲਦੇਵ ਸਿੰਘ ਵਡਾਲਾ ਜੀ ਦੇ ਇਹਦਾ ਕੀਤਾ ਕਿਸੇ ਅਸਪਾਸੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਉਹ ਸਾਡੇ ਰਿਪੋਰਟਰ ਦੇ ਹਦਾਇਤ ਕਰੀ ਚਾਹੀਦੀ ਹੈ ਕਿ ਸਾਡੀ ਪੱਗ ਲਾਉਣ ਵਾਲਾ ਜਿਹੜਾ ਜੇ ਕੋਈ ਫਲਮਾਨ ਦਿੰਦਾ ਹੈ ਉਹਨੂੰ ਧੱਕਣਾ ਚਾਹੀਦਾ ਉਹਦੇ ਤਾਂ ਨਹੀਂ ਹੋਣਾ